ਹਿਮਾਚਲ ਪ੍ਰਦੇਸ਼ ਦੀਆਂ ਵੀ 4 ਸੀਟਾਂ ਤੇ ਅੱਜ VOTING ਹੋ ਰਹੀ ਹੈ। ਸਵੇਰੇ 7 ਵਜੇ ਤੋਂ ਮਤਦਾਨ ਸ਼ੁਰੂ ਹੋ ਚੁੱਕਿਆ ਹੈ। ਗੱਲ ਗੁਆਂਢੀ ਸੂਬੇ ਦੀ ਕਰ ਰਹੇ ਹਾਂ, ਹਿਮਾਚਲ ਪ੍ਰਦੇਸ਼ ਦੀ। ਹਿਮਾਚਲ ਪ੍ਰਦੇਸ਼ ਦੀਆਂ 4 ਸੀਟਾਂ ਇਹ ਮੰਨੀਆਂ ਜਾ ਰਹੀਆਂ, ਜਿਨ੍ਹਾਂ ਦੇ ਵਿੱਚ ਸ਼ਿਮਲਾ, ਕਾਂਗੜਾ, ਮੰਡੀ, ਹਮੀਰਪੁਰ 4 ਲੋਕ ਸਭਾ ਸੀਟਾਂ ਨੇ। ਸ਼ਿਮਲਾ ਤੋਂ ਕਾਂਗਰਸ ਨੇ, ਮੰਡੀ ਦੀ ਗੱਲ ਕਰਦੇ ਹਾਂ, ਮੰਡੀ ਤੋਂ ਉਮੀਦਵਾਰ ਪ੍ਰਤਿਭਾ ਸਿੰਘ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ ਕਾਂਗਰਸ ਪਾਰਟੀ ਨੇ। ਰਾਮ ਸਵਰੂਪ ਸ਼ਰਮਾ ਨੂੰ BJP ਵੱਲੋਂ ਤੇ ਜੈਚੰਦ ਠਾਕੁਰ ਨੂੰ ਆਮ ਆਦਮੀ ਪਾਰਟੀ ਵੱਲੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਤੁਹਾਨੂੰ ਦੱਸ ਰਿਹਾ ਹਿਮਾਚਲ ਦੀਆਂ ਸੀਟਾਂ ਦੇ ਵਿੱਚ ਕਿਹੜੇ-ਕਿਹੜੇ ਉਮੀਦਵਾਰ ਆਪਣੀ ਕਿਸਮਤ ਆਜ਼ਮਾ ਰਹੇ ਨੇ, ਕਿਹੜੇ-ਕਿਹੜੇ ਉਮੀਦਵਾਰਾਂ ਦੀ ਸਾਖ ਦਾਅ ਤੇ ਲੱਗੀ ਹੋਈ ਹੈ। ਮੰਡੀ ਤੋਂ ਉਮੀਦਵਾਰ ਪ੍ਰਤਿਭਾ ਸਿੰਘ, ਰਾਮ ਸਵਰੂਪ ਸ਼ਰਮਾ ਤੇ ਜੈਚੰਦ ਠਾਕੁਰ ਦੇ ਵਿਚਾਲੇ ਅਹਿਮ ਮੁਕਾਬਲਾ ਦੇਖਣ ਨੂੰ ਮਿਲੇਗਾ। ਇਸ ਤੋਂ ਇਲਾਵਾ ਕਾਂਗੜਾ ਦਾ ਰੁਖ ਕਰਦੇ ਹਾਂ। ਕਾਂਗੜਾ ਤੋਂ ਉਮੀਦਵਾਰ ਚੰਦਰ ਕੁਮਾਰ ਕਾਂਗਰਸ ਦੇ ਹੱਥ ਤੇ ਪੰਜੇ ਤੇ ਮੈਦਾਨ ਦੇ ਵਿੱਚ ਨਿਤਰੇ ਨੇ। ਸ਼ਾਂਤਾ ਕੁਮਾਰ BJP ਵੱਲੋਂ ਤੇ ਰਾਜਨ ਸੁਸ਼ਾਂਤ ਆਮ ਆਦਮੀ ਪਾਰਟੀ ਦੇ ਝਾੜੂ ਨਿਸ਼ਾਨ ਤੇ ਮੈਦਾਨ ਦੇ ਵਿੱਚ ਨਿਤਰੇ ਨੇ। ਇੱਕ ਦੂਜੇ ਨੂੰ ਕਰੜੀ ਟੱਕਰ ਦੇਣ ਜਾ ਰਹੇ ਨੇ। ਰੁਖ ਸ਼ਿਮਲਾ ਦਾ, ਸ਼ਿਮਲਾ ਦੇ ਵਿੱਚ ਮੋਹਨ ਲਾਲ ਭਾਗਵਤ ਕਾਂਗਰਸ ਵੱਲੋਂ, ਵਿਜੇਂਦਰ ਕਸ਼ਯਪ BJP ਵੱਲੋਂ, ਸੁਭਾਸ਼ ਚੰਦਰ ਆਮ ਆਦਮੀ ਪਾਰਟੀ ਵੱਲੋਂ ਚੁਣਾਵੀ ਅਖਾੜੇ ਦੇ ਵਿੱਚ ਨਿਤਰੇ ਨੇ। ਇਹਨਾਂ ਦੇ ਵਿੱਚ ਵੀ ਕਰੜੀ ਟੱਕਰ ਮੰਨੀ ਜਾ ਰਹੀ ਹੈ। ਸ਼ਿਮਲਾ ਦੀ ਸੀਟ ਬੇਹੱਦ ਅਹਿਮ ਸੀਟ ਮੰਨੀ ਜਾ ਰਹੀ ਹੈ। ਕਿਹੜੀਆਂ-ਕਿਹੜੀਆਂ ਸੀਟਾਂ ਤੇ ਕਿਹੜੇ-ਕਿਹੜੇ ਉਮੀਦਵਾਰ ਮੈਦਾਨ ਦੇ ਵਿੱਚ? ਹਮੀਰਪੁਰ ਤੋਂ ਰਜਿੰਦਰ ਸਿੰਘ ਕਾਂਗਰਸ ਵੱਲੋਂ, ਅਨੁਰਾਗ ਠਾਕੁਰ BJP ਵੱਲੋਂ, ਕਮਲਕਾਂਤ ਬੱਤਰਾ ਆਮ ਆਦਮੀ ਪਾਰਟੀ ਵੱਲੋਂ ਮੈਦਾਨ ਦੇ ਵਿੱਚ ਨਿਤਰੇ ਨੇ। ਇਹਨਾਂ ਦੇ ਵਿੱਚ ਅਹਿਮ ਮੁਕਾਬਲਾ ਦੇਖਣ ਨੂੰ ਮਿਲੇਗਾ ਅੱਜ ਲੋਕ ਸਭਾ ਚੋਣਾਂ ਦੇ 16ਵੀਂ ਲੋਕ ਸਭਾ ਚੋਣਾਂ ਦੇ 8ਵੇਂ ਚਰਨ ਦੇ ਵਿੱਚ 64 ਸੀਟਾਂ ਤੇ ਮਤਦਾਨ ਲਗਾਤਾਰ ਜਾਰੀ ਹੈ।